ਹਰਮਨਦੀਪ ਕੌਰ ਬਹੁਤ ਲੰਬੇ ਸਮੇਂ ਬਾਅਦ ਅੱਜ ਸ਼੍ਰੀ Darbar Sahib ਅੰਮ੍ਰਿਤਸਰ ਵਿਖੇ ਦਰਸ਼ਨ ਕਰਨ ਪਹੁੰਚਦੀ ਹੈ। ਸੋਹਣਾ ਕੀਰਤਨ ਸੁਣ ਕੇ ਉਸ ਦੀਆਂ ਅੱਖਾਂ ਭਰ ਆਉਂਦੀਆਂ ਹਨ ਅਤੇ ਉੱਥੇ ਹੀ ਪਰਕਰਮਾ ਦੇ ਵਿੱਚ ਬੈਠ ਜਾਂਦੀ ਹੈ ਅਤੇ ਰੱਬ ਨੂੰ ਕੋਸਣ ਲੱਗ ਪੈਂਦੀ ਹੈ। ਕਹਿੰਦੀ ਹੈ, ਪਤਾ ਨਹੀਂ ਮੇਰੇ ਤੋਂ ਕਿਹੜੇ ਪਾਪ ਹੋ ਗਏ ਕਿ ਰੱਬ ਨੇ ਮੈਨੂੰ ਇੰਨੀਆਂ ਵੱਡੀਆਂ ਸਜ਼ਾ ਲਾ ਦਿੱਤੀਆਂ ਹਨ, ਰੱਬ ਨੇ ਮੇਰੇ ਤੇ ਇੰਨੇ ਜ਼ਿਆਦਾ ਕਹਿਰ ਢਾਏ ਹਨ, ਲੇਕਿਨ ਬਹੁਤ ਲੰਬੇ ਸਮੇਂ ਬਾਅਦ ਅੱਜ ਖੁਸ਼ੀ ਆਈ ਹੈ। ਹੇ ਰੱਬਾ, ਜੇਕਰ ਤੂੰ ਹੈ ਤਾਂ ਮੇਰੇ ਇਹਨਾਂ ਦੁੱਖਾਂ ਨੂੰ ਹਰ ਲੈ। ਚਲੋ ਜੀ, ਇੰਨਾ ਕਹਿ ਹੀ ਰਹੀ ਸੀ, ਇੰਨੇ ਦੇ ਵਿੱਚ ਕੋਲ ਖੜੀ ਜਿਹੜੀ ਵੀਨਾ ਹੈ ਉਸ ਦੀ ਧੀ, ਉਹ ਸਮਝਾਉਂਦੀ ਹੈ, ਮਾਤਾ ਦੇਖ, ਬਹੁਤ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਕੋਈ ਫਾਇਦਾ ਨਹੀਂ ਹੈ, ਹੁਣ ਆਪਾਂ ਨੂੰ ਅੱਗੇ ਵੱਧ ਜਾਣਾ ਚਾਹੀਦਾ ਹੈ। ਪਿਤਾ ਜੀ ਨੂੰ ਗਏ ਦਸ ਗਿਆਰਾਂ ਸਾਲ ਹੋ ਗਏ ਹਨ, ਅੱਜ ਜੇਕਰ ਆਪਾਂ ਉਹਨਾਂ ਨੂੰ ਫਿਰ ਤੋਂ ਯਾਦ ਕਰਾਂਗੇ ਤਾਂ ਸਿਵਾਏ ਦੁੱਖ ਦੇ ਹੋਰ ਕੁਝ ਵੀ ਨਹੀਂ ਮਿਲਣਾ। ਅੱਜ ਖੁਸ਼ੀਆਂ ਦਾ ਦਿਨ ਹੈ, ਆਪਾਂ ਸ਼੍ਰੀ Darbar Sahib ਵਿਖੇ ਆਏ ਹਾਂ, ਇਸ ਤਰ੍ਹਾਂ ਰੋਣ ਨਾਲ ਕੋਈ ਮਤਲਬ ਨਹੀਂ ਹੈ। ਚਲੋ ਐਂ ਕਰਦੇ ਹਾਂ, ਆਪਾਂ ਹੁਣ ਮੱਥਾ ਟੇਕ ਕੇ ਅੱਗੇ ਲੰਗਰ ਛਕਣ ਚੱਲਦੇ ਹਾਂ। ਉੱਥੇ ਥੋੜ੍ਹਾ ਮੋਟਾ ਲੰਗਰ ਛਕ ਕੇ ਅਤੇ ਕੀਰਤਨ ਸੁਣ ਕੇ ਆਪਣੇ ਮਨ ਨੂੰ ਸਕੂਨ ਮਿਲੇਗਾ। ਹੋ ਸਕਦਾ ਹੈ ਤੁਹਾਡੇ ਦੁੱਖ ਘੱਟ ਹੋ ਜਾਣ। ਬਾਕੀ ਰੱਬ ਸਭ ਜਾਣੀ ਜਾਣ ਹੈ, ਸਭ ਦੇ ਦਿਲਾਂ ਦੀ ਸੁਣਦਾ ਹੈ। ਸੱਚੇ ਦਿਲੋਂ ਅਰਦਾਸ ਕਰੋ, ਕੀ ਪਤਾ ਪਿਤਾ ਜੀ ਦਾ ਕੁਝ ਪਤਾ ਲੱਗ ਜਾਵੇ। ਮਾਤਾ ਕਹਿੰਦੀ ਹੈ, ਮੈਂ ਤਾਂ ਇੰਨੀ ਅਭਾਗਣ ਹਾਂ, ਤੇਰੇ ਪਿਤਾ ਨੂੰ ਮੈਂ ਅਰਥੀ ਵੀ ਨਹੀਂ ਦੇ ਸਕੀ, ਉਸ ਦਾ ਅੰਤਮ ਸੰਸਕਾਰ ਵੀ ਨਹੀਂ ਕਰ ਸਕੀ, ਇੰਨੇ ਮਾੜੇ ਹਾਲ ਮੇਰੇ ਨਾਲ ਹੋਏ ਹਨ। ਚਲੋ ਜੀ, ਹੁਣ ਆਪਾਂ ਕੀਰਤਨ ਸੁਣੀਏ, ਬਾਅਦ ਦੇ ਵਿੱਚ ਲੰਗਰ ਛਕ ਕੇ ਸੇਵਾ ਕਰਨ ਚਲੇ ਜਾਵਾਂਗੇ। ਚਲੋ ਜੀ, ਕੀਰਤਨ ਸੁਣਦੇ ਹਨ ਅਤੇ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਭੁੱਖ ਲੱਗ ਜਾਂਦੀ ਹੈ, ਕਿਉਂਕਿ ਦੇਰ ਰਾਤ ਦੇ ਚੱਲੇ ਹਨ, ਰਾਤ ਦਾ ਕੁਝ ਵੀ ਨਹੀਂ ਖਾਇਆ ਹੈ। ਇਸ ਸਮੇਂ ਸਵੇਰ ਦੇ ਤਕਰੀਬਨ ਪੰਜ ਸਵਾ ਪੰਜ ਹੋ ਚੁੱਕੇ ਹਨ ਅਤੇ ਲੰਗਰ ਛਕਣ ਚਲੇ ਜਾਂਦੇ ਹਨ। ਹਾਂਜੀ, ਲੰਗਰ ਛਕਦੇ ਹਨ ਅਤੇ ਪਹਿਲਾਂ ਪ੍ਰਸ਼ਾਦਾ ਲੈਂਦੇ ਹਨ, ਦਾਲ ਆਂਦੀ ਹੈ, ਦਾਲ ਛਕਦੇ ਹਨ। ਖੀਰ ਉਹਨਾਂ ਨੂੰ ਲੱਭ ਨਹੀਂ ਰਹੀ ਸੀ। ਜਿਵੇਂ ਹੀ ਖੀਰ ਵਾਲਾ ਸੇਵਾਦਾਰ ਆਂਦਾ ਹੈ ਤਾਂ ਇੱਕਦਮ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਉਹਨਾਂ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਪਸੀਨੇ ਛੁੱਟ ਜਾਂਦੇ ਹਨ। ਇੱਕਦਮ ਮਾਂ ਦੀਆਂ ਅੱਖਾਂ ਦੇ ਵਿੱਚ ਗੁੱਸੇ ਦੇ ਭਾਵ, ਸਕੂਨ ਦੇ ਭਾਵ, ਅਰਦਾਸ ਦੇ ਭਾਵ ਆ ਜਾਂਦੇ ਹਨ। ਕੁੜੀ ਵੀ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਉਸ ਖੀਰ ਵਾਲੇ ਸੇਵਾਦਾਰ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਇੱਕਦਮ ਉੱਥੋਂ ਉੱਠ ਕੇ ਉਹਦੇ ਮਗਰ ਭੱਜ ਪੈਂਦੀ ਹੈ। ਹਾਂਜੀ, ਕੌਣ ਸੀ ਉਹ ਇਨਸਾਨ ਅਤੇ ਕਿਉਂ ਭੱਜੀ ਵੀਣਾ ਜਿਹੜੀ ਹੈ ਉਸ ਦੇ ਪਿੱਛੇ ਅਤੇ ਕੀ ਦੇਖ ਲਿਆ ਸੀ ਉਸ ਦੇ ਵਿੱਚ, ਕੀ ਹੈ ਇਹ ਪੂਰੀ ਕਹਾਣੀ? ਹਾਂਜੀ ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਖਾਸ video. ਦਰਅਸਲ ਆਪਾਂ ਗੱਲ ਕਰ ਰਹੇ ਹਾਂ ਜੀ ਫਰੀਦਕੋਟ ਦੇ ਇੱਕ ਛੋਟੇ ਜਿਹੇ ਪਿੰਡ ਬਾਰੇ, ਜਿੱਥੇ ਇੱਕ ਬੜਾ ਸੋਹਣਾ ਜਿਹਾ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਵਿੱਚ ਇੱਕ ਕੁੜੀ ਹੈ ਜੋ ਕਿ ਤਕਰੀਬਨ ਅੱਠਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ। ਹਾਂਜੀ, ਉਸ ਪਰਿਵਾਰ ਦੇ ਵਿੱਚ ਕਾਫੀ ਲੰਬਾ ਕਲੇਸ਼ ਚੱਲਦਾ ਆ ਰਿਹਾ ਸੀ। ਤਰਸੇਮ ਸਿੰਘ ਆਪਣੀ ਪਤਨੀ ਦੇ ਨਾਲ ਹਮੇਸ਼ਾ ਤੋਂ ਲੜਾਈ ਕਰਦਾ ਅਤੇ ਕਈ-ਕਈ ਵਾਰ ਘਰੋਂ ਭੱਜ ਕੇ ਦਾਰੂ ਪੀ ਕੇ ਵਾਪਸ ਆਂਦਾ ਅਤੇ ਘਰੇ ਕੁੱਟਮਾਰ ਵੀ ਕਰਦਾ। ਜੋ ਵੀ ਥੋੜੇ ਬਹੁਤ ਪੈਸੇ ਘਰੇ ਉਸ ਦੀ ਪਤਨੀ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਵਗੈਰਾ ਮਾਂਜ ਕੇ ਕੰਮ ਕਰਕੇ ਕਮਾਇਆ ਕਰਦੀ, ਉਹ ਆਪਣੀ ਦਾਰੂ ਦੇ ਵਿੱਚ ਉਡਾ ਦਿੰਦਾ। ਉਸਨੇ ਆਪਣੀ ਪਤਨੀ ਦੇ ਸਾਰੇ ਗਹਿਣੇ ਗੱਟੇ ਵੇਚ ਦਿੱਤੇ ਸਨ ਅਤੇ ਹੁਣ ਆਪਣੇ ਘਰ ਨੂੰ ਕੰਗਾਲੀ ਵੱਲ ਲਿਆਇਆ ਸੀ। ਮਾਤਾ ਪਿਤਾ ਦੀ ਸੇਵਾ ਤਾਂ ਉਸ ਤੋਂ ਹੋਈ ਨਹੀਂ, ਤਾਂ ਕਰਕੇ ਉਸਨੇ ਮਾਤਾ ਪਿਤਾ ਨੂੰ ਵੀ ਬਿਰਧ ਆਸ਼ਰਮ ਛੱਡ ਦਿੱਤਾ। ਪਤਨੀ ਨੇ ਬੜਾ ਵਿਰੋਧ ਕੀਤਾ ਵੀ ਇਹ ਸਭ ਮਾੜੀ ਚੀਜ਼ ਹੈ, ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਵਿਚਾਰੇ ਇਸ ਬੁਢਾਪੇ ਦੇ ਵਿੱਚ ਕਿੱਧਰ ਜਾਣਗੇ। ਲੇਕਿਨ ਤਰਸੇਮ ਇੱਕ ਵੀ ਨਹੀਂ ਸੁਣਦਾ ਅਤੇ ਆਪਣੇ ਮਾਤਾ ਪਿਤਾ ਨੂੰ ਉਸੇ ਹਾਲਾਤ ਦੇ ਵਿੱਚ ਬਿਰਧ ਆਸ਼ਰਮ ਛੱਡ ਆਉਂਦਾ ਹੈ ਅਤੇ ਸਾਰੇ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਦੀ ਇਸ ਕਰਕੇ ਥੂ ਥੂ ਹੋ ਜਾਂਦੀ ਹੈ ਵੀ ਇਸ ਬੁਢਾਪੇ ਦੇ ਵਿੱਚ ਉਹਨਾਂ ਨੇ ਆਪਣੇ ਮਾਤਾ ਪਿਤਾ ਨੂੰ ਕੀ ਕਸ਼ਟ ਦੇ ਦਿੱਤਾ ਹੈ। ਹਾਂਜੀ, ਰੋਜ਼ ਇਸ ਤਰ੍ਹਾਂ ਕਲੇਸ਼ ਹੁੰਦਾ ਹੈ। ਵਾਰ-ਵਾਰ ਜਿਹੜੀ ਹਰਮਨ ਹੈ ਆਪਣੇ ਪਤੀ ਤਰਸੇਮ ਨੂੰ ਸਮਝਾਉਂਦੀ ਹੈ ਵੀ ਦੇਖੋ, ਇਸ ਤਰ੍ਹਾਂ ਦੇ ਝਗੜੇ ਕਰਨੇ ਠੀਕ ਨਹੀਂ ਹਨ। ਜਵਾਨ ਧੀ ਹੈ, ਹੁਣ ਅੱਠਵੀਂ ਕਲਾਸ ਦੇ ਵਿੱਚ ਹੈ, ਹੌਲੀ-ਹੌਲੀ ਇਸ ਤੇ ਵਿਆਹ ਵਾਲੀ ਉਮਰ ਹੋ ਜਾਏਗੀ। ਜੇਕਰ ਐਸੇ ਤਰ੍ਹਾਂ ਆਪਣੇ ਕੰਗਾਲੀ ਬਣੀ ਰਹੀ ਤਾਂ ਇਸ ਦੇ ਵਿਆਹ ਵਾਸਤੇ ਆਪਾਂ ਪੈਸੇ ਕਿਵੇਂ ਜੋੜਾਂਗੇ? ਜੋ ਵੀ ਮੈਂ ਥੋੜੇ ਬਹੁਤ ਘਰੇ ਕਮਾ ਕੇ ਲਿਆਨੀ ਹਾਂ, ਉਹ ਤਾਂ ਤੁਸੀਂ ਦਾਰੂ ਦੇ ਵਿੱਚ ਉਡਾ ਦਿੰਦੇ ਹੋ ਅਤੇ ਹੁਣ ਜਿਹੜਾ ਹੈ ਆਪਾਂ ਲੜਾਈ ਰੋਜ਼ ਕਰਦੇ ਹਾਂ, ਇਸ ਦੇ ਨਾਲ ਬੱਚਿਆਂ ਤੇ ਬੜਾ ਮਾੜਾ ਪ੍ਰਭਾਵ ਪੈਂਦਾ ਹੈ। ਇਸ ਤਰ੍ਹਾਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਹੈ, ਆਪਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਇਹ ਸਭ ਕਰਨ ਨਾਲ ਕੋਈ ਫਾਇਦਾ ਨਹੀਂ ਹੈ। ਲੇਕਿਨ ਤਰਸੇਮ ਦੇ ਗੱਲ ਉੱਪਰੋਂ ਲੰਘ ਜਾਂਦੀ ਹੈ। ਉਹ ਅੱਜ ਫਿਰ ਤੋਂ ਘਰੇ ਦਾਰੂ ਪੀ ਕੇ ਆ ਜਾਂਦਾ ਹੈ। ਘਰੇ ਬਹੁਤ ਜ਼ਬਰਦਸਤ ਲੜਾਈ ਹੁੰਦੀ ਹੈ। ਪਤਨੀ ਅਤੇ ਬੇਟੀ ਜਿਹੜਾ ਹੈ ਆਪਣੇ ਪਿਤਾ ਅਤੇ ਆਪਣੇ ਪਤੀ ਨੂੰ ਕਾਬੂ ਕਰਨ ਵਾਸਤੇ ਉਸ ਨੂੰ ਥੋੜਾ ਕੁੱਟਮਾਰ ਕਰ ਦਿੰਦੇ ਹਨ ਅਤੇ ਬਾਅਦ ਦੇ ਵਿੱਚ ਤਰਸੇਮ ਜਿਹੜਾ ਹੈ ਗੁੱਸੇ ਹੋ ਕੇ ਘਰੋਂ ਭੱਜ ਜਾਂਦਾ ਹੈ ਅਤੇ ਕਹਿੰਦਾ ਹੈ ਵੀ ਅੱਜ ਤੋਂ ਬਾਅਦ ਮੈਂ ਕਦੇ ਵੀ ਘਰ ਵਾਪਸ ਮੁੜ ਕੇ ਨਹੀਂ ਆਣਾ। ਲੇਕਿਨ ਅੱਗੋਂ ਜਿਹੜੀ ਪਤਨੀ ਹੈ ਪਹਿਲਾਂ ਹੀ ਅੱਕੇ ਹੋਏ ਸਨ, ਉਹ ਕਹਿੰਦੇ ਵਧੀਆ ਹੋਵੇਗਾ ਜੇ ਤੂੰ ਨਾ ਆਵੇਂਗਾ, ਸਾਡੀ ਤਾਂ ਜਾਨ ਛੁੱਟੇਗੀ। ਤਰਸੇਮ ਸਿੰਘ ਸਿੱਧਾ ਚਲਾ ਜਾਂਦਾ ਰੇਲਵੇ ਸਟੇਸ਼ਨ ਤੇ ਅਤੇ ਉੱਥੇ ਹੀ ਸੋ ਜਾਂਦਾ ਹੈ। ਸਵੇਰੇ ਉਸ ਦੀ ਜਾਗ ਖੁੱਲਦੀ ਹੈ ਅਤੇ ਆਪਣੇ ਘਰ ਵੱਲ ਮੂੰਹ ਚੱਕ ਲੈਂਦਾ ਹੈ ਵੀ ਆਪਾਂ ਆਪਣੇ ਘਰ ਚੱਲੀਏ। ਲੇਕਿਨ ਫਿਰ ਸੋਚਦਾ ਹੈ ਵੀ ਘਰੋਂ ਤਾਂ ਰਾਤ ਮੈਨੂੰ ਕੁੱਟ ਕੇ ਭਜਾਇਆ ਹੈ, ਉੱਥੇ ਜਾਣ ਦਾ ਕੋਈ ਮਤਲਬ ਨਹੀਂ ਹੈ। ਮੈਂ ਹੁਣ ਸਿੱਧਾ ਰੇਲਵੇ ਸਟੇਸ਼ਨ ਤੇ ਜਾ ਕੇ ਮੈਂ ਕਿਸੇ ਪਾਸੇ ਦੀ ਲੰਬੇ ਟੂਰ ਦੀ ਟ੍ਰੇਨ ਫੜ ਲੈਣਾ ਹਾਂ, ਉੱਥੇ ਜਾ ਕੇ ਮਾੜਾ ਮੋਟਾ ਦਿਹਾੜੀ ਦੱਪਾ ਕਰਕੇ ਆਪਣੇ ਦਾਰੂ ਜੋਗੇ ਪੈਸੇ ਵਟ ਲਿਆ ਕਰਾਂਗਾ। ਘਰ ਵਿੱਚ ਮੇਰਾ ਹੈ ਹੀ ਕੀ, ਮੇਰੀ ਕਿਹੜਾ ਇੱਥੇ ਕੋਈ ਬਾਹਲੀ ਜ਼ਮੀਨ ਪਈ ਹੈ, ਗੰਦਾ ਜਿਹਾ ਪਲਾਟ ਹੈ, ਉਸ ਦੇ ਵਿੱਚ ਟੁੱਟਿਆ ਜਿਹਾ ਮਕਾਨ ਹੈ। ਪਤਨੀ ਮੇਰੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ, ਉਸ ਨੂੰ ਵੀ ਮੈਂ ਤੰਗ ਕਰਦਾ ਹਾਂ, ਬੜੀ ਮਾੜੀ ਗੱਲ ਹੈ, ਮੈਨੂੰ ਆਪਣੇ ਘਰ ਤੋਂ ਚਲਿਆ ਜਾਣਾ ਚਾਹੀਦਾ ਹੈ। ਚਲੋ ਜੀ, ਇੰਨਾ ਸੋਚ ਕੇ ਆਪਣੇ ਟ੍ਰੇਨ ਪਕੜ ਲੈਂਦਾ ਹੈ। ਹੁਣ ਸਵੇਰ ਹੋ ਗਈ ਸੀ ਅਤੇ ਪਤੀ ਘਰ ਨਹੀਂ ਮੁੜਦਾ ਤਾਂ ਹਰਮਨ ਚਿੰਤਾ ਜਤਾਉਂਦੀ ਹੈ। ਲੇਕਿਨ ਬੇਟੀ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਪਹਿਲਾਂ ਵੀ ਤਾਂ ਪਿਤਾ ਜੀ ਇਸ ਤਰ੍ਹਾਂ ਕਈ ਵਾਰ ਘਰੋਂ ਚਲੇ ਗਏ ਹਨ, ਇੱਕ ਦੋ ਦਿਨਾਂ ਦੇ ਵਿੱਚ ਆਪੇ ਅਕਲ ਟਿਕਾਣੇ ਆ ਜਾਏਗੀ, ਅਤੇ ਜਦੋਂ ਖਾਣਾ ਨਾ ਮਿਲਿਆ ਨਾ, ਭੁੱਖੇ ਮਰੇ, ਤਾਂ ਆਪੇ ਵਾਪਸ ਆ ਜਾਣਗੇ। ਚਲੋ ਜੀ, ਹੁਣ ਤਰਸੇਮ ਸਿੰਘ ਨੇ ਠਾਣ ਲਈ ਵੀ ਮੈਂ ਘਰੋਂ ਚਲਿਆ ਜਾਣਾ ਹੈ ਆਪ ਅਤੇ ਇੱਕ ਟ੍ਰੇਨ ਦੀ ਟਿਕਟ ਬੁੱਕ ਕਰਾ ਲੈਂਦਾ ਹੈ, ਜੋ ਕਿ ਲੰਬੇ ਰੂਟ ਤੇ ਜਾਣ ਵਾਲੀ ਸੀ। ਜੰਮੂ ਤਵੀ ਦੀ ਟਿਕਟ ਉਸਨੇ ਲੈ ਲਈ ਸੀ ਅਤੇ ਸਿੱਧਾ ਜੀ ਟ੍ਰੇਨ ਪਕੜ ਲੈਂਦਾ ਹੈ। ਹਾਂਜੀ ਦੋਸਤੋ, ਟ੍ਰੇਨ ਜਿਹੜੀ ਹੈ ਉਹ ਇੱਕ ਵੱਡੇ ਹਾਦਸੇ ਦਾ ਸ਼ਿਕਾਰ ਹਿਮਾਚਲ ਦੇ ਨੇੜੇ ਜਾ ਕੇ ਹੋ ਜਾਂਦੀ ਹੈ। ਉੱਥੇ ਇੱਕ ਮਾਲ ਗੱਡੀ ਉਸ ਟ੍ਰੇਨ ਦੇ ਵਿੱਚ ਟੱਕਰ ਲੈ ਲੈਂਦੀ ਹੈ ਅਤੇ ਸ਼ਾਮ ਦੇ ਪੰਜ ਵਜੇ ਬੜਾ ਹੀ ਭਿਆਨਕ ਐਕਸੀਡੈਂਟ ਉੱਥੇ ਹੋ ਜਾਂਦਾ ਹੈ। ਹਾਂਜੀ ਦੋਸਤੋ, ਜਿਵੇਂ ਇਹ ਖਬਰ ਘਰਦਿਆਂ ਤੱਕ ਟੀਵੀ ਮਾਧਿਅਮ ਰਾਹੀਂ ਪਹੁੰਚਦੀ ਹੈ ਵੀ ਇਸ ਟ੍ਰੇਨ ਦਾ ਜਿਹੜਾ ਹੈ ਐਕਸੀਡੈਂਟ ਹੋ ਗਿਆ ਹੈ, ਇਸ ਦੇ ਵਿੱਚ ਬਹੁਤ ਬੰਦੇ ਜਿਹੜੇ ਹੈ ਉਹ ਗੁਜ਼ਰ ਚੁੱਕੇ ਹਨ, ਕਿਉਂਕਿ ਘਰਦਿਆਂ ਨੇ ਫੋਨ ਕਰਕੇ ਤਰਸੇਮ ਨੂੰ ਪੁੱਛਿਆ ਸੀ ਵੀ ਤੁਸੀਂ ਕਿੱਥੇ ਹੋ, ਤਾਂ ਤਰਸੇਮ ਨੇ ਜਵਾਬ ਦਿਆ ਵੀ ਮੈਂ ਹੁਣ ਜੰਮੂ ਤਵੀ ਤੇ ਚੜ੍ਹ ਗਿਆ ਹਾਂ ਅਤੇ ਅੱਜ ਤੋਂ ਬਾਅਦ ਮੇਰੇ ਨਾਲ ਗੱਲ ਨਾ ਕਰਿਓ, ਮੈਂ ਹੁਣ ਘਰ ਤੋਂ ਭੱਜ ਗਿਆ ਹਾਂ, ਘਰੇ ਮੈਂ ਵਾਪਸ ਨਹੀਂ ਆਣਾ, ਤੁਸੀਂ ਹੁਣ ਦੇਖੋਗੇ ਵੀ ਪਿਤਾ ਬਿਨਾਂ ਜ਼ਿੰਦਗੀ ਕਿੰਨੀ ਔਖੀ ਹੈ। ਇੰਨਾ ਕਹਿ ਕੇ ਤਰਸੇਮ ਨੇ ਫੋਨ ਕੱਟ ਦਿੱਤਾ ਸੀ ਅਤੇ ਘਰਦਿਆਂ ਨੂੰ ਇੰਨਾ ਕੁ ਪਤਾ ਲੱਗ ਗਿਆ ਸੀ ਵੀ ਸਾਡਾ ਜਿਹੜਾ ਬੰਦਾ ਹੈ ਤਰਸੇਮ, ਉਹ ਜੰਮੂ ਤਵੀ ਦੇ ਵਿੱਚ ਹੈ। ਹੁਣ ਐਡਾ ਵੱਡਾ ਜਦੋਂ ਐਕਸੀਡੈਂਟ ਹੋਇਆ ਤਾਂ ਘਰਦਿਆਂ ਨੂੰ ਬੜਾ ਹੀ ਸ਼ੌਕ ਲੱਗਾ, ਕਿਉਂਕਿ ਭਾਵੇਂ ਕਿਹੋ ਜਿਹਾ ਵੀ ਹੋਵੇ ਸੀ ਤਾਂ ਉਹਨਾਂ ਦਾ ਪਤੀ ਅਤੇ ਪਿਤਾ ਹੀ। ਚਲੋ ਜੀ, ਦੋਵੇਂ ਜਿਹੜੀਆਂ ਹਨ ਭੱਜਦੀਆਂ ਹਨ ਅਤੇ ਟ੍ਰੇਨ ਪਕੜ ਕੇ ਸਿੱਧਾ ਪਹੁੰਚ ਜਾਂਦੀਆਂ ਹਨ ਜੀ ਉਸ। ਜਿਵੇਂ ਹੀ ਉੱਥੇ ਪਹੁੰਚਦੀਆਂ ਹਨ, ਮੰਜ਼ਰ ਦੇਖ ਕੇ ਦੋਵੇਂ ਹਿੱਲ ਜਾਂਦੀਆਂ ਹਨ। ਸਾਰੇ ਪਾਸੇ ਲਾਸ਼ਾਂ ਦੇ ਢੇਰ ਹੈ ਅਤੇ ਕਈ ਲੋਕ ਜਿਹੜੇ ਹੈ ਆਪਣਿਆਂ ਨੂੰ ਲੱਭਦੇ ਫਿਰਦੇ ਹਨ। ਐਂਬੂਲੈਂਸਾਂ ਦੇ ਰਾਹੀਂ ਲਾਸ਼ਾਂ ਨੂੰ ਸਿੱਧਾ ਹਸਪਤਾਲ ਲਿਜਾਇਆ ਜਾ ਰਿਹਾ ਹੈ। ਕੁਝ ਲੋਕ ਉਹਨਾਂ ਦੇ ਵਿੱਚੋਂ ਫੱਟੜ ਹਨ ਅਤੇ ਜ਼ਿਆਦਾਤਰ ਮਰੇ ਹੋਏ ਹਨ। ਬਹੁਤ ਘੱਟ ਲੋਕ ਜਿਹੜੇ ਹੈ ਉੱਥੇ ਬਚ ਪਾਏ ਹਨ। ਹਾਂਜੀ ਦੋਸਤੋ, ਇਸ ਤਰ੍ਹਾਂ ਫਿਰ ਆਪਣੇ ਪਤੀ ਦੀ ਤਲਾਸ਼ ਦੇ ਵਿੱਚ ਹਰਮਨ ਕਈ ਸਾਰੇ ਹਸਪਤਾਲਾਂ ਦੇ ਵਿੱਚ ਜਾਂਦੀ ਹੈ, ਜਿੱਥੇ ਜਿੱਥੇ ਡੈੱਡ ਬੋਡੀ ਨੂੰ ਲਿਜਾਇਆ ਗਿਆ ਸੀ, ਜਿੱਥੇ ਜਿੱਥੇ ਮੋਰਚਰੀ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ, ਸਾਰੇ ਪਾਸੇ ਜਾ ਕੇ ਲੱਭਦੀ ਹੈ, ਲੇਕਿਨ ਤਰਸੇਮ ਦੀ ਉਸ ਨੂੰ ਭਾਲ ਨਹੀਂ ਹੁੰਦੀ। ਬੜਾ ਹੀ ਪਛਤਾਉਂਦੀ ਹੈ ਵੀ ਜੇਕਰ ਰਾਤ ਮੈਂ ਆਪਣੇ ਪਤੀ ਦੇ ਨਾਲ ਨਾ ਲੜੀ ਹੁੰਦੀ ਤਾਂ ਉਹ ਅੱਜ ਮੇਰੇ ਕੋਲ ਹੋਣਾ ਸੀ ਅਤੇ ਜਿਉਂਦਾ ਹੋਣਾ ਸੀ, ਵਿਚਾਰਾ ਮੇਰੇ ਕਾਰਨ ਮਰ ਗਿਆ ਹੈ, ਆਪਣੇ ਆਪ ਨੂੰ ਕੋਸਦੀ ਹੈ। ਲੇਕਿਨ ਜਿਹੜੀ ਬੇਟੀ ਹੈ ਵੀਨਾ, ਉਹ ਸਮਝਾਉਂਦੀ ਹੈ ਵੀ ਇਸ ਤਰ੍ਹਾਂ ਰੋਣ ਦੇ ਨਾਲ ਕੋਈ ਫਾਇਦਾ ਨਹੀਂ ਹੈ, ਇਸ ਤਰ੍ਹਾਂ ਸਿਰਫ ਨਿਰਾਸ਼ਾ ਹੱਥ ਲੱਗੇਗੀ, ਆਪਾਂ ਨੂੰ ਆਪਣੇ ਪਾਪਾ ਨੂੰ ਲੱਭਣਾ ਚਾਹੀਦਾ ਹੈ। ਜੇਕਰ ਹੁਣ ਨਾ ਲੱਭਿਆ ਤਾਂ ਫਿਰ ਬਹੁਤ ਵੱਡੀ ਦਿੱਕਤ ਹੋ ਜਾਵੇਗੀ, ਆਪਾਂ ਨੂੰ ਘੱਟੋ ਘੱਟ ਉਹਨਾਂ ਦਾ ਅੰਤਮ ਸੰਸਕਾਰ ਕਰਨਾ ਚਾਹੀਦਾ ਹੈ। ਵੈਸੇ ਕੀ ਪਤਾ ਉਹ ਜਿਉਂਦੇ ਹੋਣ, ਰੱਬ ਨੇ ਉਹਨਾਂ ਨੂੰ ਬਚਾ ਲਿਆ ਹੋਵੇ, ਬਖਸ਼ ਦਿੱਤਾ ਹੋਵੇ। ਚਲੋ ਜੀ, ਹੁਣ ਸਾਰੇ ਪਾਸੇ ਲੱਭਦੇ ਹਨ ਅਤੇ ਨਾ ਹੀ ਉਹਨਾਂ ਦੀ ਡੈੱਡ ਬੋਡੀ ਲੱਭਦੀ ਹੈ, ਨਾ ਹੀ ਤਰਸੇਮ ਸਿੰਘ ਆਪ ਲੱਭਦਾ ਹੈ। ਬੜੇ ਹੈਰਾਨ ਹੁੰਦੇ ਹਨ ਵੀ ਆਹ ਕੀ ਗੱਲ ਹੋ ਗਈ, ਹੁਣ ਤਾਂ ਤਰਸੇਮ ਸਿੰਘ ਜਿਹੜਾ ਹੈ ਉਹ ਚੜ੍ਹਾਈ ਕਰ ਗਿਆ ਹੋਣਾ ਜਾਂ ਫਿਰ ਕਿਸੇ ਹਸਪਤਾਲ ਦੇ ਵਿੱਚ ਭਰਤੀ ਹੋਣਾ ਸੀ, ਇਹ ਤਾਂ ਬਹੁਤ ਮਾੜੀ ਗੱਲ ਹੈ। ਸਰਕਾਰ ਵੱਡਾ ਐਲਾਨ ਕਰ ਦਿੰਦੀ ਹੈ ਕਿ ਜਿਹੜੇ ਮਰੇ ਹਨ ਜਾਂ ਫਿਰ ਜਿਹੜੇ ਫੱਟੜ ਹਨ ਉਹਨਾਂ ਨੂੰ ਵੀਹ ਵੀਹ ਲੱਖ ਰੁਪਏ ਦਾ ਜਿਹੜਾ ਹੈ ਮੁਆਵਜ਼ਾ ਪਰਿਵਾਰ ਨੂੰ ਦਿੱਤਾ ਜਾਵੇਗਾ, ਤਾਂ ਕਿ ਜੇਕਰ ਕੋਈ ਮਰ ਚੁੱਕਾ ਹੈ ਤਾਂ ਉਸ ਦੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਹੈ ਵਧੀਆ ਹੋ ਸਕੇ, ਜਾਂ ਫਿਰ ਜਿਹੜਾ ਫੱਟੜ ਹੈ ਉਸ ਦਾ ਇਲਾਜ ਢੰਗ ਨਾਲ ਕੀਤਾ ਜਾ ਸਕੇ। ਚਲੋ ਜੀ, ਵੀਹ ਵੀਹ ਲੱਖ ਦੀ ਖਬਰ ਸੁਣਦੇ ਹਨ। ਦੋਵੇਂ ਮਾਵਾਂ ਧੀਆਂ ਜਿਹੜੀਆਂ ਹਨ ਸੋਚਦੀਆਂ ਹਨ, ਚਲੋ ਜੀ ਪਾਪਾ ਤਾਂ ਚਲੇ ਗਏ ਹੈ, ਆਪਾਂ ਨੂੰ ਵੀਹ ਲੱਖ ਦਾ ਕਲੇਮ ਕਰ ਲੈਣਾ ਚਾਹੀਦਾ ਹੈ, ਇਸ ਨਾਲ ਆਪਣੀ ਜ਼ਿੰਦਗੀ ਸੌਖੀ ਲੰਘ ਜਾਵੇਗੀ। ਨਾਲ ਦੇ ਰਿਸ਼ਤੇਦਾਰ ਸਾਰੇ ਘਰੇ ਇਕੱਠੇ ਹੋ ਜਾਂਦੇ ਹਨ। ਸਾਰੇ ਆਹੀ ਸਲਾਹ ਦਿੰਦੇ ਹਨ ਕਿ ਚਲੋ ਜੋ ਹੋਣਾ ਸੀ ਹੋ ਗਿਆ, ਹੁਣ ਆਪਾਂ ਨੂੰ ਥੋੜ੍ਹਾ ਬਹੁਤਾ ਪਾਠ ਰਖਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਉਸ ਦਾ ਜੋ ਵੀ ਅੰਤਮ ਸੰਸਕਾਰ ਹੈ ਉਹ ਕਰ ਦੇਣਾ ਚਾਹੀਦਾ ਹੈ ਅਤੇ ਐਸੇ ਤਰ੍ਹਾਂ ਆਪਾਂ ਨੂੰ ਉਸ ਨੂੰ ਮਰਿਆ ਮੰਨ ਲੈਣਾ ਚਾਹੀਦਾ ਹੈ, ਸਰਕਾਰ ਤੋਂ ਕਲੇਮ ਲੈ ਲੈਣਾ ਚਾਹੀਦਾ ਹੈ। ਹਾਂਜੀ, ਦੋਵੇਂ ਮਾਵਾਂ ਧੀਆਂ ਸੋਚ ਚੁੱਕੀਆਂ ਸਨ ਵੀ ਹੁਣ ਤਰਸੇਮ ਜਿਹੜਾ ਹੈ ਦੁਨੀਆ ਤੋਂ ਚਲਾ ਗਿਆ ਹੈ। ਬੜਾ ਲੱਭਦੇ ਹਨ, ਪੁਲਿਸ ਥਾਣੇ ਦੇ ਵਿੱਚ ਰਿਪੋਰਟ ਵੀ ਲਿਖਾਉਂਦੇ ਹਨ, ਲੇਕਿਨ ਦਸ ਦਿਨਾਂ ਦੇ ਵਿੱਚ ਨਹੀਂ ਲੱਭਦਾ ਤਾਂ ਬਾਅਦ ਦੇ ਵਿੱਚ ਉਵੇਂ ਕਰਦੇ ਹਨ ਜਿਵੇਂ ਸਾਰੇ ਰਿਸ਼ਤੇਦਾਰਾਂ ਨੇ ਕਿਹਾ ਸੀ। ਘਰੇ ਠੀਕ ਠਾਕ ਜਿਹਾ ਟੈਂਟ ਲਗਾ ਕੇ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਚਲੋ ਜੀ ਅੰਤਮ ਜਿਹੜੀ ਅਰਦਾਸ ਤਰਸੇਮ ਸਿੰਘ ਦੀ ਕਰ ਦਿੱਤੀ ਜਾਂਦੀ ਹੈ, ਕਿਉਂਕਿ ਕਿਸੇ ਨੂੰ ਵੀ ਉਮੀਦ ਨਹੀਂ ਸੀ ਵੀ ਤਰਸੇਮ ਸਿੰਘ ਜਿਉਂਦਾ ਹੈ। ਜੇਕਰ ਸੱਚਮੁੱਚ ਜਿਉਂਦਾ ਹੁੰਦਾ ਤਾਂ ਘੱਟੋ ਘੱਟ ਇੱਕ ਫੋਨ ਜਿਹੜਾ ਹੈ ਘਰੇ ਕਰ ਦਿੰਦਾ, ਜਾਂ ਫਿਰ ਜੇਕਰ ਮਰ ਚੁੱਕਾ ਸੀ ਤਾਂ ਉਸ ਦੀ ਲਾਸ਼ ਜਿਹੜੀ ਹੈ ਉਹ ਕਿਤੇ ਨਾ ਕਿਤੇ ਤਾਂ ਲੱਭਣੀ ਸੀ। ਅੱਜ ਬਹੁਤ ਦਿਨ ਹੋ ਗਏ। ਚਲੋ ਜੀ ਹੁਣ ਐਸੇ ਤਰ੍ਹਾਂ ਉਸ ਨੂੰ ਭੁਲਾ ਦਿੱਤਾ ਜਾਂਦਾ ਹੈ। ਸਾਰੇ ਰਿਸ਼ਤੇਦਾਰ ਜਿਹੜੇ ਹੈ ਥੋੜ੍ਹਾ ਬਹੁਤਾ ਹੌਸਲਾ ਵਧਾ ਕੇ ਚਲੇ ਜਾਂਦੇ ਹਨ, ਲੇਕਿਨ ਪਰਿਵਾਰ ਦੀ ਮਦਦ ਵਾਸਤੇ ਕੋਈ ਵੀ ਖਾਸ ਜਿਹੜਾ ਹੈ ਅੱਗੇ ਨਹੀਂ ਆਉਂਦਾ ਵੀ ਮੈਂ ਪਰਿਵਾਰ ਦੀ ਮਦਦ ਕਰਾਂਗਾ। ਇਸੇ ਤਰ੍ਹਾਂ ਦੋਵੇਂ ਮਾਵਾਂ ਧੀਆਂ ਦੀ ਵਿਚਾਰਿਆਂ ਦੀ ਇਕੱਲੀ ਜ਼ਿੰਦਗੀ ਬੜੀ ਔਖੀ ਹੋ ਜਾਂਦੀ ਹੈ। ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਮਾਰਨੇ ਸ਼ੁਰੂ ਹੋ ਜਾਂਦੇ ਹਨ ਵੀ ਸਾਨੂੰ ਜਿਹੜਾ ਵੀਹ ਲੱਖ ਦਾ ਕਲੇਮ ਹੈ ਉਹ ਦਿੱਤਾ ਜਾਵੇ, ਲੇਕਿਨ ਉਹਨਾਂ ਕੋਲ ਕੋਈ ਵੀ ਪ੍ਰੂਫ ਨਹੀਂ ਹੁੰਦਾ ਵੀ ਤਰਸੇਮ ਸਿੰਘ ਉਸੇ ਹੀ ਟ੍ਰੇਨ ਦੇ ਵਿੱਚ ਮਰਿਆ ਹੈ, ਕਿਉਂਕਿ ਸਿਵਾਏ ਇੱਕ ਫੋਨ ਕਾਲ ਦੇ ਹੋਰ ਕੋਈ ਵੀ ਨਾ ਤਾਂ ਤਰਸੇਮ ਦੀ ਬੋਡੀ ਮਿਲੀ, ਨਾ ਹੀ ਉੱਥੇ ਤਰਸੇਮ ਸਿੰਘ ਫੱਟੜ ਮਿਲਿਆ ਅਤੇ ਨਾ ਹੀ ਕਿਸੇ ਤਰ੍ਹਾਂ ਦਾ ਵੀ ਕੋਈ ਉੱਥੇ ਸਬੂਤ ਮਿਲਿਆ ਵੀ ਚਲੋ ਰਿਜ਼ਰਵੇਸ਼ਨ ਹੋਵੇ ਤਾਂ ਟਿਕਟ ਦੇ ਆਧਾਰ ਤੇ ਉਹਨਾਂ ਨੂੰ ਕਲੇਮ ਮਿਲ ਸਕਦਾ ਸੀ। ਲੇਕਿਨ ਜਨਰਲ ਡੱਬੇ ਦੀ ਟਿਕਟ ਸੀ, ਤਾਂ ਕਰਕੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਦੇਖਿਆ ਤਾਂ ਗਿਆ ਵੀ ਤਰਸੇਮ ਸਿੰਘ ਉਸ ਟ੍ਰੇਨ ਦੇ ਵਿੱਚ ਹੈ, ਲੇਕਿਨ ਸ਼ਾਇਦ ਬਾਕੀਆਂ ਨੂੰ ਲੱਗਿਆ ਵੀ ਭੀੜ ਦੇ ਵਿੱਚ ਇੱਧਰ ਉੱਧਰ ਹੋ ਗਿਆ ਹੋਣਾ, ਕਿਸੇ ਹੋਰ ਸਟੇਸ਼ਨ ਤੇ ਵੀ ਉਤਰ ਸਕਦਾ ਹੈ, ਤਾਂ ਕਿਸੇ ਨੇ ਵੀ ਕਲੇਮ ਦੇਣ ਦੀ ਸੋਚੀ ਨਹੀਂ ਅਤੇ ਸਾਰੇ ਜਣੇ ਕਹਿੰਦੇ ਵੀ ਤਰਸੇਮ ਸਿੰਘ ਜਿਉਂਦਾ ਹੋ ਸਕਦਾ ਹੈ, ਤੁਸੀਂ ਝੂਠ ਬੋਲਦੇ ਹੋ ਵੀਹ ਲੱਖ ਦੀ ਰਕਮ ਲੈਣ ਦੇ ਮਾਰੇ। ਚਲੋ ਜੀ ਹੁਣ ਵਿਚਾਰੇ ਬੜੇ ਉਦਾਸ ਹੁੰਦੇ ਹਨ ਵੀ ਇੱਕ ਤਾਂ ਘਰ ਵਾਲਾ ਜਿਹੜਾ ਹੈ ਚਲਾ ਗਿਆ ਹੈ, ਉੱਤੋਂ ਹੁਣ ਕਲੇਮ ਵੀ ਨਹੀਂ ਮਿਲ ਰਿਹਾ, ਵੀਹ ਲੱਖ ਦੀ ਰਕਮ ਵੀ ਨਹੀਂ ਮਿਲ ਰਹੀ, ਹੁਣ ਕਰੀਏ ਤਾਂ ਕਰੀਏ ਕੀ? ਲੇਕਿਨ ਭਾਣਾ ਮੰਨਦੇ ਹਨ ਅਤੇ ਉਹ ਵਿਚਾਰੀ ਜਿਹੜੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਦੁਬਾਰਾ ਭਾਂਡੇ ਮਾਂਜਣਾ ਸ਼ੁਰੂ ਕਰ ਦਿੰਦੀ ਹੈ, ਆਪਣੀ ਧੀ ਨੂੰ ਪੜ੍ਹਾਉਂਦੀ ਲਿਖਾਉਂਦੀ ਹੈ। ਵੀਣਾ ਜਿਹੜੀ ਹੈ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਅੱਠਵੀਂ ਤੋਂ ਬਾਅਦ ਦਸਵੀਂ ਕਲਾਸ ਦੇ ਵਿੱਚ ਸਾਰੇ ਜਮਾਤ ਚੋਂ ਫਸਟ ਆਉਂਦੀ ਹੈ। ਫਸਟ ਨਹੀਂ ਆਉਂਦੀ ਬਲਕਿ ਉਹ ਪੂਰੀ ਤਹਿਸੀਲ ਦੇ ਵਿੱਚੋਂ ਤੀਜੇ ਨੰਬਰ ਤੇ ਸੀ ਅਤੇ ਮੈਰਿਟ ਦੇ ਵਿੱਚ ਆ ਜਾਂਦੀ ਹੈ। ਸਾਰੇ ਜਣੇ ਉਸ ਦੀ ਵਾਹ ਵਾਹੀ ਕਰਦੇ ਹੈ ਵੀ ਬੜੀ ਹੁਸ਼ਿਆਰ ਲੜਕੀ ਹੈ। ਉਸ ਨੂੰ ਸਰਕਾਰ ਵੱਲੋਂ ਮੋਟੀ scholarship ਮਿਲ ਜਾਂਦੀ ਹੈ ਅਤੇ ਅੱਗੇ ਪੜ੍ਹਨ ਦਾ ਉਸ ਦਾ ਰਸਤਾ ਜਿਹੜਾ ਹੈ ਉਹ ਸਾਫ਼ ਹੋ ਜਾਂਦਾ ਹੈ, ਉਸ ਨੂੰ ਅੱਗੇ ਪੜ੍ਹਾਇਆ ਜਾਂਦਾ ਹੈ। ਹੁਣ ਬੀਨਾ ਦੀ ਪੜ੍ਹਾਈ ਦੀ ਫੀਸ ਜਿਹੜੀ ਹੈ ਉਹ scholarship ਦੇ ਵਿੱਚੋਂ ਚੱਲ ਰਹੀ ਸੀ ਅਤੇ ਕਈ ਜਿਹੜੇ ਅਮੀਰ ਆਦਮੀ, ਸੇਠ ਆਦਮੀ, ਉਹ ਵੀ ਉਸ ਦੇ ਜਿਹੜੀ ਕਾਬਲੀਅਤ ਨੂੰ ਦੇਖ ਕੇ ਉਸ ਨੂੰ ਅੱਗੇ ਪੜ੍ਹਾਉਣ ਦੇ ਵਿੱਚ ਕਦੇ-ਕਦੇ ਮਦਦ ਕਰ ਜਾਇਆ ਕਰਦੇ ਸਨ। ਹੁਣ ਬੀਨਾ ਦੀ ਪੜ੍ਹਾਈ ਚੱਲ ਰਹੀ ਹੈ, ਘਰ ਦਾ ਖਰਚਾ ਹਰਮਨ ਕੰਮ ਕਰ ਕਰਕੇ ਕਰ ਰਹੀ ਹੈ ਅਤੇ ਲੋਕਾਂ ਦੇ ਘਰ ਦੇ ਵਿੱਚ ਝਾੜੂ ਫੇਰ ਕੇ, ਭਾਂਡੇ ਮਾਂਜ ਕੇ, ਉਹਨਾਂ ਦੇ ਘਰਾਂ ਦਾ ਕੰਮ ਕਰਕੇ, ਨੌਕਰਾਣੀ ਬਣ ਕੇ ਵਿਚਾਰੀ ਜੋ ਵੀ ਥੋੜ੍ਹੇ ਬਹੁਤੇ ਪੈਸੇ ਇਕੱਠੇ ਹੁੰਦੇ ਹਨ, ਉਸ ਦੇ ਨਾਲ ਆਪਣਾ ਗੁਜ਼ਾਰਾ ਅਤੇ ਆਪਣੀ ਬੱਚੀ ਦਾ ਗੁਜ਼ਾਰਾ ਕਰ ਰਹੀ ਹੈ। ਹੁਣ ਬੀਨਾ ਨੂੰ ਵੀ ਸਮਝ ਆਉਂਦੀ ਹੈ ਵੀ ਮੇਰੀ ਮਾਤਾ ਦੇ ਜੀਵਨ ਨੂੰ ਜੇਕਰ ਸੌਖਾ ਬਣਾਉਣਾ ਹੈ ਤਾਂ ਕੁਝ ਨਾ ਕੁਝ ਮੈਨੂੰ ਬਣ ਕੇ ਦਿਖਾਉਣਾ ਹੋਵੇਗਾ, ਨਹੀਂ ਤਾਂ ਇਸੇ ਤਰ੍ਹਾਂ ਚੱਲਦਾ ਰਹੇਗਾ। ਆਪਣੀ ਮਾਤਾ ਨੂੰ ਮਨਾ ਲੈਂਦੀ ਹੈ ਵੀ ਆਪ ਦੇਖੋ, ਆਪਣੇ ਕੋਲ ਵਿਆਹ ਜੋਗੇ ਪੈਸੇ ਨਹੀਂ ਹਨ, ਮੇਰਾ ਵਿਆਹ ਬਹੁਤ ਔਖਾ ਹੈ, ਬਿਨਾਂ ਬਾਪ ਦੀ ਬੱਚੀ ਨਾਲ ਵਿਆਹ ਕੌਣ ਕਰਾਵੇਗਾ? ਮੈਂ ਕੋਈ ਦੇਖਣ ਦੇ ਵਿੱਚ ਵੀ ਕਾਫੀ ਸੋਹਣੀ ਨਹੀਂ ਹਾਂ, ਮੇਰਾ ਰੰਗ ਸਾਂਵਲਾ ਹੈ, ਲੇਕਿਨ ਚਲੋ ਕੋਈ ਗੱਲ ਨਹੀਂ, ਮੈਂ ਆਪਣੀ ਮਿਹਨਤ ਕਰਕੇ ਕੁਝ ਨਾ ਕੁਝ ਬਣ ਕੇ ਦਿਖਾਵਾਂਗੀ ਅਤੇ ਬਾਅਦ ਦੇ ਵਿੱਚ ਤੁਸੀਂ ਵੀ ਸੌਖੇ ਹੋ ਜਾਓਗੇ, ਤੁਹਾਨੂੰ ਵੀ ਮਦਦ ਕਰ ਸਕਾਂਗੀ, ਤੁਹਾਡੀ ਜ਼ਿੰਦਗੀ ਵੀ ਸੌਖੀ ਹੋ ਜਾਏਗੀ। ਚਲੋ ਜੀ, ਹੁਣ ਹਰਮਨ ਜਿਹੜੀ ਹੈ ਕਹਿੰਦੀ ਹੈ ਵੀ ਤੂੰ ਕੁਝ ਬਣ ਕੇ ਦਿਖਾ, ਮੇਰੇ ਵੱਲੋਂ ਤੈਨੂੰ ਖੁੱਲ੍ਹੀ ਛੂਟ ਹੈ, ਪੰਜ ਛੇ ਸਾਲ ਹੋਰ ਮਿਹਨਤ ਕਰ ਲੈ, ਗ੍ਰੈਜੂਏਸ਼ਨ ਕਰ ਲੈ, ਬਾਅਦ ਦੇ ਵਿੱਚ ਕਿਸੇ ਜੌਬ ਦੀ ਤਿਆਰੀ ਕਰ ਲੈ। ਹਾਂਜੀ, ਬਾਰ੍ਹਵੀਂ ਪਾਸ ਹੋ ਚੁੱਕੀ ਸੀ, ਬਾਅਦ ਦੇ ਵਿੱਚ ਗ੍ਰੈਜੂਏਸ਼ਨ ਕਰਦੀ ਹੈ। ਗ੍ਰੈਜੂਏਸ਼ਨ ਤੋਂ ਬਾਅਦ ਹੁਣ ਸਾਹਮਣੇ ਸਵਾਲ ਹੈ ਵੀ ਨੌਕਰੀ ਵਾਸਤੇ ਕਿਸ ਦਾ ਫਾਰਮ ਭਰਿਆ ਜਾਵੇ, ਤਾਂ ਉਸਨੂੰ ਪੁਲਿਸ ਦੀ ਵਧੀਆ ਯਾਦ ਆਉਂਦੀ ਹੈ, ਐਸ ਆਈ the form ਭਰ ਦਿੰਦੀ ਹੈ ਅਤੇ ਪੰਜਾਬ ਪੁਲਿਸ ਦੇ ਵਿੱਚ ਐਜ ਸਬ ਇੰਸਪੈਕਟਰ ਉਸ ਦੀ ਜੁਆਇਨਿੰਗ ਪਹਿਲੀ ਵਾਰ ਦੇ ਵਿੱਚ ਹੀ ਆ ਜਾਂਦੀ ਹੈ ਅਤੇ ਕਿਉਂਕਿ ਬਹੁਤ ਵਧੀਆ ਮਿਹਨਤ ਕੀਤੀ ਸੀ ਅਤੇ ਹੁਣ ਸਬ ਇੰਸਪੈਕਟਰ ਦੀ ਨੌਕਰੀ ਉਸ ਨੂੰ ਮਿਲ ਚੁੱਕੀ ਹੈ। ਮਾਤਾ ਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨਾ ਛੱਡ ਦਿੱਤਾ ਹੈ ਅਤੇ ਆਪਣੀ ਬੇਟੀ ਨੂੰ ਗਲੇ ਲਗਾ ਲੈਂਦੀ ਹੈ, ਕਹਿੰਦੀ ਹੈ ਵੀ ਤੇਰੇ ਕਰਕੇ ਅੱਜ ਜਿਹੜਾ ਹੈ ਮੇਰਾ ਜੀਵਨ ਥੋੜ੍ਹਾ ਸੁਖਾਲਾ ਹੋ ਗਿਆ ਹੈ, ਲੇਕਿਨ ਮਨ ਦੇ ਵਿੱਚ ਬੜਾ ਬੋਝ ਹੈ, ਬੜਾ ਹੀ ਜ਼ਿਆਦਾ ਬੋਝ ਹੈ, ਮੈਂ ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਂਦੀ। ਹੁਣ ਚਲੋ ਐਂ ਕਰਦੇ ਹਾਂ, ਆਪਾਂ ਕਿਸੇ ਤੀਰਥ ਤੇ ਚੱਲਦੇ ਹਾਂ, ਮਾੜਾ ਮੋਟਾ ਕਿਤੇ ਗੁਰਦੁਆਰਿਆਂ ਦੇ ਵਿੱਚ ਕੀਰਤਨ ਸੁਣਾਂਗੇ ਅਤੇ ਰੱਬ ਦੀ ਆਸ ਰੱਖਾਂਗੇ, ਪਾਠ ਕਰਾਂਗੇ ਉੱਥੇ ਜਾ ਕੇ, ਤਾਂ ਹੋ ਸਕਦਾ ਹੈ ਮੇਰੇ ਮਨ ਦਾ ਬੋਝ ਹਲਕਾ ਹੋ ਜਾਵੇ। ਘਰੇ ਪਾਠ ਪੂਜਾ ਕਰਦੇ ਹਾਂ ਲੇਕਿਨ ਉਨੀ ਸ਼ਾਂਤੀ ਨਹੀਂ ਮਿਲਦੀ ਜਿੰਨੀ ਸ਼੍ਰੀ Darbar Sahib ਅੰਮ੍ਰਿਤਸਰ ਮਿਲੇਗੀ। ਚਲੋ ਜੀ, ਹੁਣ ਦੋਵੇਂ ਮਾਵਾਂ ਧੀਆਂ ਜਿਹੜੀਆਂ ਹੈ ਛੁੱਟੀਆਂ ਲੈ ਕੇ ਅਤੇ ਆਪਣੇ ਘਰ ਨੂੰ ਤਾਲਾ ਲਗਾ ਕੇ ਪਹੁੰਚ ਜਾਂਦੀਆਂ ਹਨ ਜੀ ਸ਼੍ਰੀ Darbar Sahib ਅੰਮ੍ਰਿਤਸਰ ਸਾਹਿਬ ਅਤੇ ਉੱਥੇ ਮੱਥਾ ਟੇਕਦੀਆਂ ਹਨ। ਹਾਂਜੀ, ਇੱਕ ਵਾਰ ਤਾਂ ਉਹਨਾਂ ਦੇ ਮਨ ਨੂੰ ਚੈਨ ਮਿਲਦਾ ਹੈ, ਸਕੂਨ ਮਿਲਦਾ ਹੈ, ਲੇਕਿਨ ਮਾਤਾ ਨੂੰ ਫਿਰ ਤੋਂ ਆਪਣੇ ਘਰ ਵਾਲੇ ਦੀ ਯਾਦ ਆ ਜਾਂਦੀ ਹੈ। ਮੈਂ ਕਿੰਨੀ ਅਭਾਗਣ ਹਾਂ, ਸ਼ਾਇਦ ਪਤਾ ਨਹੀਂ ਕਿੰਨੇ ਪਾਪ ਮੈਂ ਪਿਛਲੇ ਜਨਮ ਦੇ ਵਿੱਚ ਕੀਤੇ ਹੋਣਗੇ ਵੀ ਜਿਹੜਾ ਮੈਨੂੰ ਇਹੋ ਜਿਹੀ ਜੂਨ ਮਿਲੀ ਹੈ, ਲੇਕਿਨ ਮੇਰੀ ਧੀ ਨੇ ਮੇਰੇ ਪਾਪ ਜਿਹੜੇ ਹੈ ਕੱਟ ਦਿੱਤੇ ਹਨ ਅਤੇ ਰੱਬ ਨੇ ਅੱਜ ਬਹੁਤ ਸਮੇਂ ਬਾਅਦ ਮੇਰੇ ਘਰ ਦੇ ਵਿੱਚ ਸੁੱਖ ਦਿੱਤਾ ਹੈ। ਦਸ ਸਾਲ ਹੋ ਗਏ ਉਸ ਨੂੰ ਮਰੇ ਨੂੰ ਅਤੇ ਉਦੋਂ ਦਾ ਘਰ ਦੇ ਵਿੱਚ ਕੋਈ ਵੀ ਸੁੱਖ ਨਹੀਂ ਆਇਆ, ਹੁਣ ਬਹੁਤ ਸਮੇਂ ਬਾਅਦ ਸੁੱਖ ਆਇਆ ਹੈ। ਇਹਨਾਂ ਸੁੱਖਾਂ ਨੂੰ ਗ੍ਰਹਿਣ ਨਾ ਲਗਾਈ ਰੱਬਾ, ਜੇਕਰ ਤੂੰ ਸੱਚਮੁੱਚ ਹੈ ਤਾਂ ਸਾਡੀ ਇਹ ਅਰਦਾਸ ਸੁਣ ਲੈ। ਚਲੋ ਜੀ, ਹੁਣ ਇਹ ਸਭ ਅਰਦਾਸ ਕਰਕੇ ਕੀਰਤਨ ਸੁਣਨ ਚਲੀਆਂ ਜਾਂਦੀਆਂ ਹਨ। ਜਿਹੜੀ ਵੀਨਾ ਹੈ ਆਪਣੀ ਮਾਤਾ ਦਾ ਹੌਸਲਾ ਵਧਾਉਂਦੀ ਹੈ, ਜੋ ਹੋ ਗਿਆ ਸੋ ਹੋ ਗਿਆ, ਬਹੁਤ ਸਮਾਂ ਹੋ ਗਿਆ ਹੈ, ਹੁਣ ਆਪਾਂ ਨੂੰ ਅੱਗੇ ਵੱਧ ਜਾਣਾ ਚਾਹੀਦਾ ਹੈ। ਹੁਣ ਚਲੋ ਕੀਰਤਨ ਸੁਣੀਏ, ਬਾਅਦ ਦੇ ਵਿੱਚ ਆਪਾਂ ਲੰਗਰ ਛਕ ਕੇ ਭਾਂਡਿਆਂ ਦੀ ਸੇਵਾ ਕਰਾਂਗੀਆਂ, ਸ਼ਾਇਦ ਆਪਣੇ ਮਨ ਨੂੰ ਥੋੜੀ ਹੋਰ ਸ਼ਾਂਤੀ ਮਿਲ ਜਾਵੇ। ਚਲੋ ਜੀ, ਹੁਣ ਦੋਵੇਂ ਜਿਹੜੀਆਂ ਹਨ ਕੀਰਤਨ ਸੁਣਦੀਆਂ ਹਨ ਅਤੇ Darbar Sahib ਮੱਥਾ ਟੇਕ ਕੇ ਵਾਪਸ ਆ ਜਾਂਦੀਆਂ ਹਨ। ਬਾਹਰਲੇ ਪਾਸੇ ਲੰਗਰ ਹਾਲ ਦੇ ਵਿੱਚ ਜਾਂਦੀਆਂ ਹਨ, ਭਾਂਡੇ ਲੈਂਦੇ ਹਨ ਅਤੇ ਅੰਦਰ ਚਲੇ ਜਾਂਦੇ ਹਨ ਜੀ ਮੱਥਾ ਟੇਕਣ। ਚਲੋ ਜੀ, ਜਿਵੇਂ ਹੀ ਲੰਗਰ ਹਾਲ ਦੇ ਵਿੱਚ ਜਾਂਦੇ ਹਨ, ਉੱਥੇ ਜਾ ਕੇ ਲਾਈਨ ਦੇ ਵਿੱਚ ਲੱਗ ਜਾਂਦੇ ਹਨ। ਅੰਦਰ ਦੀ ਵਾਰੀ ਆਉਂਦੀ ਹੈ, ਲੰਗਰ ਛਕਣ ਲੱਗ ਜਾਂਦੇ ਹਨ। ਹਾਂਜੀ ਦੋਸਤੋ, ਦੋਵੇਂ ਜਿਹੜੇ ਹਨ ਪ੍ਰਸ਼ਾਦੇ ਦਾਲ ਲੈਂਦੇ ਹਨ ਅਤੇ ਲੰਗਰ ਛਕਣ ਲੱਗ ਜਾਂਦੇ ਹਨ। ਇੰਨੇ ਦੇ ਵਿੱਚ ਖੀਰ ਵਾਲਾ ਸੇਵਾਦਾਰ ਆ ਜਾਂਦਾ ਹੈ, ਲੇਕਿਨ ਉਸ ਨੂੰ ਦੇਖ ਕੇ ਕੁਝ ਜਾਣਾ ਪਹਿਚਾਣਾ ਲੱਗ ਰਿਹਾ ਸੀ। ਲੰਬਾ ਦਾੜਾ ਅਤੇ ਅੰਮ੍ਰਿਤ ਛਕ ਰੱਖਿਆ ਹੈ, ਵਧੀਆ ਚੋਲਾ ਪਾਇਆ ਹੈ ਅਤੇ ਦੇਖਣ ਦੇ ਵਿੱਚ ਕੋਈ ਪਛਾਣ ਨਹੀਂ ਆ ਰਿਹਾ, ਲੇਕਿਨ ਜਦੋਂ ਘੂਰ ਕੇ ਦੇਖੀਏ ਤਾਂ ਤਰਸੇਮ ਸਿੰਘ ਵਰਗੀ ਉਸ ਦੀ ਸ਼ਕਲ ਲੱਗ ਰਹੀ ਹੈ। ਜਿਹੜੀ ਵੀਨਾ ਹੈ ਆਪਣੇ ਪਿਤਾ ਨੂੰ ਪਛਾਣ ਲੈਂਦੀ ਹੈ ਅਤੇ ਇੱਕਦਮ ਖੜੀ ਹੋ ਕੇ ਉਸ ਖੀਰ ਵਾਲੇ ਸੇਵਾਦਾਰ ਦੇ ਮਗਰ ਭੱਜ ਪੈਂਦੀ ਹੈ ਅਤੇ ਕਹਿੰਦੀ ਹੈ ਵੀ ਤੁਸੀਂ ਮੇਰੇ ਪਿਤਾ ਤਰਸੇਮ ਹੋ। ਤਾਂ ਅੱਗੋਂ ਉਹ ਮਨਾ ਕਰ ਦਿੰਦਾ ਹੈ ਵੀ ਮੈਂ ਕੋਈ ਤਰਸੇਮ ਨਹੀਂ, ਮੈਂ ਤਾਂ ਇੱਥੇ ਮਾਮੂਲੀ ਜਿਹਾ ਸੇਵਾਦਾਰ ਹਾਂ, ਬਾਕੀ ਤੁਸੀਂ ਦੱਸੋ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ। ਹਾਲੇ ਤਾਂ ਇੱਥੇ ਮੈਂ ਖੀਰ ਦੀ ਸੇਵਾ ਕਰ ਰਿਹਾ ਹਾਂ। ਦੇਖਣ ਦੇ ਵਿੱਚ ਕਾਫੀ ਬਜ਼ੁਰਗ ਉਹ ਆਦਮੀ ਤਰਸੇਮ ਹੋਣ ਤੋਂ ਸਾਫ਼ ਮੁੱਕਰ ਜਾਂਦਾ ਹੈ, ਲੇਕਿਨ ਨੈਣ ਨਕਸ਼ ਉਸਦੇ ਬਿਲਕੁਲ ਤਰਸੇਮ ਵਾਲੇ ਸਨ। ਹਾਲਾਂਕਿ ਉਸਦੇ ਅੱਖ ਦੇ ਥੱਲੇ ਉਹ ਤਿਲ ਵੀ ਹੈ ਜੋ ਕਿ ਤਰਸੇਮ ਦੀ ਅੱਖ ਥੱਲੇ ਸੀ। ਉਸ ਨੂੰ ਦੇਖ ਕੇ ਜਿਹੜੀ ਉਸਦੀ ਪਤਨੀ ਹੈ ਤਰਸੇਮ ਦੀ, ਉਹ ਪਛਾਣ ਜਾਂਦੀ ਹੈ ਵੀ ਨਹੀਂ, ਇਹ ਆਦਮੀ ਝੂਠ ਬੋਲ ਰਿਹਾ ਹੈ। ਤਾਂ ਫਿਰ ਇੰਨੇ ਦੇ ਵਿੱਚ ਵੀਨਾ ਬੋਲ ਪੈਂਦੀ ਹੈ, ਪਾਪਾ ਮੈਂ ਇੰਸਪੈਕਟਰ ਲੱਗੀ ਹਾਂ। ਇੰਨਾ ਸੁਣ ਕੇ ਤਰਸੇਮ ਇੱਕਦਮ ਜਿਹੜੀ ਖੀਰ ਵਾਲੀ ਬਾਲਟੀ ਹੈ ਥੱਲੇ ਰੱਖ ਦਿੰਦਾ ਹੈ ਤੇ ਕਹਿੰਦਾ ਹੈ, ਸੱਚਮੁੱਚ ਤੂੰ ਇੰਸਪੈਕਟਰ ਲੱਗੀ ਹੈ ਵੀਨਾ, ਬਹੁਤ ਵਧੀਆ ਗੱਲ ਹੈ, ਰੱਬ ਨੇ ਮੇਰੀ ਅਰਦਾਸ ਸੁਣ ਲਈ ਹੈ। ਕਿੰਨੇ ਸਾਲ ਹੋ ਗਏ ਮੈਨੂੰ ਇੱਥੇ ਆਪਣੀ ਭੁੱਲ ਬਖਸ਼ਾਂਦੇ ਨੂੰ। ਜਦੋਂ ਇੰਨਾ ਆਪ ਉਸਦੇ ਮੂੰਹ ਚੋਂ ਸੁਣਿਆ ਤਾਂ ਵੀਨਾ ਨੂੰ ਯਕੀਨ ਹੋ ਜਾਂਦਾ ਹੈ ਵੀ ਇਹ ਆਦਮੀ ਤਰਸੇਮ ਹੀ ਹੈ। ਉਸਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਹੁਣ ਤਿੰਨੇ ਸਾਈਡ ਤੇ ਆ ਜਾਂਦੇ ਹਨ ਅਤੇ ਸਾਈਡ ਤੇ ਇਕਾਂਤ ਦੇ ਵਿੱਚ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਜਾਂਦੇ ਹਨ। ਹੁਣ ਹਰਮਨ ਬੋਲਦੀ ਹੈ ਵੀ ਕਿਹੋ ਜਿਹਾ ਘਰ ਵਾਲਾ ਹੈ ਤੂੰ, ਤੈਨੂੰ ਰੱਤੀ ਭਰ ਵੀ ਸ਼ਰਮ ਨਹੀਂ ਆਈ ਜਦੋਂ ਤੂੰ ਸਾਨੂੰ ਇਕੱਲਿਆਂ ਨੂੰ ਰੋਂਦਾ ਬਿਲਕਦਾ ਛੱਡ ਦਿੱਤਾ। ਤੂੰ ਜਿਉਂਦਾ ਸੀ ਅਤੇ ਸਭ ਕੁਝ ਤੇਰਾ ਠੀਕ ਹੈ, ਤੂੰ ਬਹੁਤ ਵਧੀਆ ਇੱਥੇ ਜ਼ਿੰਦਗੀ ਕੱਟ ਰਿਹਾ ਹੈ ਅਤੇ ਸੇਵਾ ਕਰ ਰਿਹਾ ਹੈ। ਚਲੋ ਅਸੀਂ ਤੈਨੂੰ ਸੇਵਾ ਕਰਨ ਤੋਂ ਨਹੀਂ ਰੋਕਣਾ ਸੀ, ਲੇਕਿਨ ਘੱਟੋ ਘੱਟ ਇੱਕ ਫੋਨ ਤਾਂ ਕਰ ਦਿੰਦਾ। ਅਸੀਂ ਤੇਰੇ ਪਿੱਛੇ ਕਿੰਨਾ ਰੋਈਆਂ, ਕਿੰਨੇ ਹੰਝੂ ਵਹਾਏ ਹਨ, ਤੈਨੂੰ ਅੰਦਾਜ਼ਾ ਵੀ ਹੈ? ਤੂੰ ਕਿੰਨਾ ਪਾਪੀ ਹੈ, ਇੱਥੇ ਸੇਵਾ ਕਰਕੇ ਵੀ ਤੇਰਾ ਮਨ ਸਾਫ਼ ਨਹੀਂ ਹੋਇਆ, ਤੂੰ ਸਾਨੂੰ ਇੱਕ ਫੋਨ ਤਾਂ ਕਰ ਦਿੰਦਾ। ਤਰਸੇਮ ਕਹਿੰਦਾ, ਮੇਰੀਆਂ ਬਹੁਤ ਮਜਬੂਰੀਆਂ ਸਨ, ਉਸ ਸਮੇਂ ਬਹੁਤ ਕੁਝ ਮੇਰੇ ਨਾਲ ਹੋਇਆ ਜੋ ਸ਼ਾਇਦ ਕਿਸੇ ਨਾਲ ਵੀ ਹੁੰਦਾ ਤਾਂ ਉਹ ਵੀ ਮੇਰੇ ਤਰ੍ਹਾਂ ਕਰਦਾ। ਅੱਗੋਂ ਹਰਮਨ ਬੋਲ ਪੈਂਦੀ ਹੈ, ਇਹੋ ਜਿਹੀਆਂ ਕਿਹੜੀਆਂ ਮਜਬੂਰੀਆਂ ਸਨ ਜੋ ਕਿ ਤੈਨੂੰ ਆਪਣੇ ਪਰਿਵਾਰ ਨਾਲ ਮਿਲਣ ਤੋਂ ਰੋਕਦੀਆਂ ਰਹੀਆਂ? ਗੁਰੂ ਸਾਹਿਬ ਨੇ ਤਾਂ ਆਪਾਂ ਨੂੰ ਸਿੱਧਾ ਕਿਹਾ ਹੈ ਵੀ ਪਰਿਵਾਰ ਦੇ ਵਿੱਚ ਰਹਿ ਕੇ, ਗ੍ਰਹਿਸਥ ਰਹਿ ਕੇ ਜੀਵਨ ਬਿਤਾਉਣਾ ਹੈ। ਤੂੰ ਤਾਂ ਇੱਥੇ ਆ ਕੇ ਸੇਵਾ ਕਰਕੇ ਬਿਲਕੁਲ ਹੀ ਗ੍ਰਹਿਸਥ ਤੋਂ ਉਲਟ ਹੋ ਗਿਆ ਹੈ। ਤੂੰ ਆਪਣਾ ਘਰ-ਬਾਰ ਇਕੱਲਿਆਂ ਛੱਡ ਦਿੱਤਾ ਹੈ। ਇਹੋ ਜਿਹਾ ਸੋਚ ਵੀ ਕਿਵੇਂ ਸਕਦਾ ਹੈ ਵੀ ਤੈਨੂੰ ਸ਼ਾਂਤੀ ਮਿਲ ਜਾਵੇਗੀ? ਤਾਂ ਅੱਗੋਂ ਤਰਸੇਮ ਕਹਿੰਦਾ ਹੈ, ਨਹੀਂ, ਉਹ ਗੱਲ ਨਹੀਂ ਹੈ। ਮੈਂ ਉਸ ਦਿਨ ਟ੍ਰੇਨ ਦੇ ਵਿੱਚ ਬੈਠਿਆ ਅਤੇ ਜਿਵੇਂ ਹੀ ਉਹ ਟ੍ਰੇਨ ਜਿਹੜੀ ਹੈ ਪਲਟਾ ਖਾ ਗਈ, ਤਾਂ ਪਤਾ ਨਹੀਂ ਕਿਵੇਂ ਸ਼ਾਇਦ ਰੱਬ ਨੇ ਉਸ ਦਿਨ ਮੈਨੂੰ ਬਚਾਇਆ ਹੋਵੇਗਾ, ਮੇਰੀ ਜਿਹੜੀ ਜਾਨ ਹੈ ਉਹ ਬਚ ਗਈ। ਮੈਨੂੰ ਬਹੁਤ ਹਲਕੀਆਂ ਚੋਟਾਂ ਲੱਗੀਆਂ, ਆਸ-ਪਾਸ ਮੇਰੇ ਖੂਨ ਦੇ ਢੇਰ ਲੱਗੇ ਸਨ, ਲੋਕ ਜਿਹੜੇ ਹੈ ਰੋਂਦੇ ਬਿਲਕਦੇ ਸਨ, ਮੇਰੇ ਤੋਂ ਦੇਖੇ ਨਹੀਂ ਗਏ। ਮੈਂ ਉੱਥੋਂ ਭੱਜ ਨੱਸਿਆ। ਮੇਰਾ ਦਿਲ ਬਹੁਤ ਕਮਜ਼ੋਰ ਸੀ, ਮੈਂ ਕਿਸੇ ਦੀ ਵੀ ਮਦਦ ਨਹੀਂ ਕੀਤੀ। ਹਾਲੇ ਤੱਕ ਵੀ ਮੈਨੂੰ ਗਮ ਹੈ। ਜੇਕਰ ਸ਼ਾਇਦ ਉਸ ਦਿਨ ਮੈਂ ਥੋੜੀ ਹੋਰ ਬਹਾਦਰੀ ਦਿਖਾਉਂਦਾ, ਮੈਂ ਕਈ ਜਾਨਾਂ ਉਸ ਦਿਨ ਬਚਾ ਸਕਦਾ ਸੀ, ਲੇਕਿਨ ਸ਼ਾਇਦ ਉਹ ਜਿਹੜੀ ਜਾਨਾਂ ਹਨ ਉਹ ਉਹਨਾਂ ਨੂੰ ਜਾਣਾ ਲਿਖਿਆ ਸੀ ਅਤੇ ਮੈਂ ਅੱਜ ਤੱਕ ਵੀ ਉਸ ਗੁਨਾਹ ਦੀ ਮਾਫੀ ਰੱਬ ਤੋਂ ਮੰਗਦਾ ਹਾਂ। ਮੈਂ ਉਹਨਾਂ ਵਿੱਚੋਂ ਇੱਕ ਦੀ ਵੀ ਜਾਨ ਆਪਣੇ ਹੱਥੀਂ ਨਹੀਂ ਬਚਾਈ। ਚਲੋ ਜੀ, ਮੈਂ ਹਸਪਤਾਲ ਦੇ ਵਿੱਚ ਆ ਗਿਆ ਅਤੇ ਉੱਥੇ ਆਪਣੀ ਥੋੜ੍ਹੀ ਮੋਟੀਆਂ ਪੱਟੀਆਂ ਕਰਾਈਆਂ। ਇੰਨੇ ਦੇ ਵਿੱਚ ਮੈਂ ਖਬਰ ਸੁਣੀ ਵੀ ਜਿਹੜੇ ਪਰਿਵਾਰ ਹਨ ਮ੍ਰਿਤਕ ਹਨ, ਉਹਨਾਂ ਨੂੰ ਵੀਹ ਵੀਹ ਲੱਖ ਜਿਹੜਾ ਹੈ ਸਰਕਾਰ ਦੇ ਰਹੀ ਹੈ ਅਤੇ ਮੈਂ ਸੋਚਿਆ ਵੀ ਮੈਂ ਜਿਉਂਦੇ ਜੀ ਸ਼ਾਇਦ ਸਾਰੀ ਉਮਰ ਦੇ ਵਿੱਚ ਵੀਹ ਲੱਖ ਰੁਪਏ ਇਕੱਠਾ ਨਾ ਕਰ ਸਕਾਂ। ਜੇਕਰ ਅੱਜ ਮੇਰੀ ਖਬਰ ਜਿਹੜੀ ਹੈ ਮਰਨ ਦੀ ਉਹ ਸਾਰਿਆਂ ਤੱਕ ਪਹੁੰਚਦੀ ਹੈ ਤਾਂ ਮੇਰੇ ਪਰਿਵਾਰ ਨੂੰ ਵੀਹ ਲੱਖ ਮਿਲ ਜਾਵੇਗਾ ਅਤੇ ਮੇਰੀ ਧੀ ਦਾ ਜ਼ਿੰਦਗੀ ਬਹੁਤ ਵਧੀਆ ਬੀਤੇਗੀ, ਪੜ੍ਹਾਈ ਉਸਦੀ ਹੋ ਜਾਵੇਗੀ, ਬਾਅਦ ਦੇ ਵਿੱਚ ਵਿਆਹ ਸ਼ਾਦੀ ਦੇ ਵਿੱਚ ਵੀ ਇਹ ਪੈਸੇ ਕੰਮ ਆਉਣਗੇ ਅਤੇ ਇਸ ਦੇ ਨਾਲ ਮੇਰੀ ਕਮੀ ਜਿਹੜੀ ਹੈ ਪੂਰੀ ਹੋ ਜਾਵੇਗੀ। ਇੰਨਾ ਸੋਚ ਕੇ ਮੈਂ ਥੋੜੇ ਦਿਨ ਗਾਇਬ ਰਿਹਾ। ਮੈਨੂੰ ਲੱਗਿਆ ਤੁਹਾਨੂੰ ਪੈਸੇ ਮਿਲ ਗਏ ਹੋਣਗੇ, ਤੁਸੀਂ ਸ਼ਾਇਦ ਉਸੇ ਪੈਸਿਆਂ ਦੀ ਮਦਦ ਨਾਲ ਪੜ੍ਹਾਈ ਕੀਤੀ ਹੋਵੇਗੀ। ਅੱਜ ਅੱਜ ਮੇਰੀ ਬੇਟੀ ਸਬ ਇੰਸਪੈਕਟਰ ਲੱਗੀ ਹੈ, ਮੇਰਾ ਨਾਮ ਰੋਸ਼ਨ ਕੀਤਾ ਹੈ। ਅੱਗੋਂ ਹਰਮਨ ਬੋਲੀ, ਕਿਹੜੇ ਪੈਸੇ? ਜਦੋਂ ਤੱਕ ਤੇਰੀ ਲਾਸ਼ ਨਹੀਂ ਮਿਲੀ ਜਾਂ ਫਿਰ ਸਾਡੇ ਕੋਲ ਕੋਈ ਸਬੂਤ ਨਹੀਂ ਸੀ, ਉਦੋਂ ਤੱਕ ਸਾਨੂੰ ਪੈਸੇ ਕਿਵੇਂ ਮਿਲ ਸਕਦੇ ਹਨ? ਕਿੰਨਾ ਭੋਲਾ ਹੈ ਤੂੰ, ਇੰਨੀ ਕੁ ਗਲਤਫਹਿਮੀ ਪਿੱਛੇ ਤੂੰ ਆਪਣੀ ਜ਼ਿੰਦਗੀ ਗੁਜ਼ਾਰ ਲਈ ਅਤੇ ਇੱਥੇ ਸ੍ਰੀ Darbar Sahib ਦੇ ਵਿੱਚ ਰਹਿ ਰਿਹਾ ਹੈ। ਅੱਗੋਂ ਤਰਸੇਮ ਬੋਲਿਆ, ਆਹੀ ਇੱਕੋ ਜਗ੍ਹਾ ਸੀ ਜਿੱਥੇ ਮੈਂ ਆਪਣੀ ਮਾੜੀਆਂ ਆਦਤਾਂ ਤੋਂ ਛੁਟਕਾਰਾ ਪਾ ਕੇ ਰੱਬ ਦੇ ਲੜ ਲੱਗ ਸਕਦਾ ਸੀ। ਮੈਨੂੰ ਕਈ ਚੰਗੇ ਬੰਦੇ ਮਿਲੇ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦੀ ਸਲਾਹ ਦਿੱਤੀ। ਉਹਨਾਂ ਨੇ ਮੇਰੇ ਖਾਣ ਪੀਣ ਦਾ ਪ੍ਰਬੰਧ ਕੀਤਾ, ਇੱਥੇ ਮੈਨੂੰ ਰੂਮ ਦੇ ਰੱਖਿਆ ਹੈ, ਉਸ ਦੇ ਵਿੱਚ ਮੈਂ ਰਹਿੰਦਾ ਹਾਂ ਅਤੇ ਰਾਤ ਨੂੰ ਮੈਂ ਉੱਥੇ ਸੌਂਦਾ ਹਾਂ, ਦਿਨੇ ਸਾਰਾ ਦਿਨ ਮੈਂ ਇੱਥੇ ਸੇਵਾ ਕਰਦਾ ਹਾਂ। ਮੈਨੂੰ ਥੋੜੇ ਬਹੁਤੇ ਪੈਸੇ ਵੀ ਦੇ ਦਿੰਦੇ ਹਨ ਅਤੇ ਉਸ ਦੇ ਨਾਲ ਮੇਰਾ ਜੋ ਵੀ ਹੋਰ ਗੁਜ਼ਾਰਾ ਹੈ, ਜਿਵੇਂ ਮੇਰੇ ਕੱਪੜੇ, ਮੇਰੇ ਦਵਾਈਆਂ ਵਗੈਰਾ ਦਾ ਖਰਚਾ, ਉਹ ਸਭ ਕੁਝ ਨਿਕਲ ਜਾਂਦਾ ਹੈ। ਇੱਥੇ ਬਹੁਤ ਵਧੀਆ ਜ਼ਿੰਦਗੀ ਬੀਤ ਰਹੀ ਹੈ। ਮੈਂ ਕਈ ਸਾਰੇ ਪੈਸੇ ਇਕੱਠੇ ਕਰ ਰੱਖੇ ਹਨ। ਮੈਂ ਤਾਂ ਸੋਚਿਆ ਸੀ ਵੀ ਚਲੋ ਛੇ ਮਹੀਨੇ ਬਾਅਦ ਮੈਂ ਆਪਣੇ ਘਰ ਜਾ ਕੇ ਗੇਟ ਦੇ ਬਾਹਰ ਇਹ ਸਾਰੇ ਪੈਸੇ ਰੱਖ ਕੇ ਉੱਥੇ ਆ ਜਾਵਾਂਗਾ ਅਤੇ ਤੁਹਾਡੀ ਹੋਰ ਮਦਦ ਕਰਾਂਗਾ, ਲੇਕਿਨ ਤੁਸੀਂ ਮੈਨੂੰ ਲੱਭ ਹੀ ਲਿਆ, ਰੱਬ ਨੇ ਆਪਾਂ ਨੂੰ ਫਿਰ ਮਿਲਾ ਦਿੱਤਾ ਹੈ। ਹੁਣ ਤਿੰਨੇ ਜਿਹੜੇ ਹੈ ਇੱਕ ਦੂਜੇ ਦੇ ਗਲ ਲੱਗ ਕੇ ਰੋਣ ਲੱਗ ਜਾਂਦੇ ਹਨ। ਹੁਣ ਮਾਂ ਨੂੰ ਆਪਣਾ ਪਤੀ ਅਤੇ ਧੀ ਨੂੰ ਆਪਣਾ ਪਿਤਾ ਮਿਲ ਜਾਂਦਾ ਹੈ। ਬਹੁਤ ਸੁਖੀ ਹਨ ਵੀ ਰੱਬ ਨੇ ਚਲੋ ਆਪਣੀ ਸੁਣ ਲਈ ਹੈ, ਜੋ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਜੇਕਰ ਅੱਜ ਬੀਨਾ ਕੁਝ ਬਣ ਗਈ ਹੈ, ਸ਼ਾਇਦ ਐਸੇ ਵਾਸਤੇ ਉਹ ਇਕੱਲੀ ਸੀ। ਜੇਕਰ ਘਰ ਦੇ ਵਿੱਚ ਉਸੇ ਤਰ੍ਹਾਂ ਕਲੇਸ਼ ਚੱਲਦਾ ਰਹਿੰਦਾ ਤਾਂ ਸ਼ਾਇਦ ਉਹ ਅੱਜ ਕੁਝ ਵੀ ਨਹੀਂ ਬਣਨੀ ਸੀ, ਆਪਣੇ ਪੈਰਾਂ ਤੇ ਖੜਾ ਨਹੀਂ ਹੋਣਾ ਸੀ। ਕਈ ਵਾਰ ਬਹੁਤ ਦੁੱਖ ਭੋਗਣ ਤੋਂ ਬਾਅਦ ਆਪਣੇ ਅੱਗੇ ਵਧੀਆ ਸੁੱਖ ਆਉਂਦੇ ਹਨ। ਆਪਾਂ ਰੱਬ ਨੂੰ ਕੋਸਦੇ ਹਾਂ ਵੀ ਆਪਣੇ ਨਾਲ ਬਹੁਤ ਮਾੜਾ ਕੀਤਾ, ਲੇਕਿਨ ਸ਼ਾਇਦ ਰੱਬ ਨੇ ਆਪਣੇ ਵਾਸਤੇ ਕੁਝ ਹੋਰ ਸੋਚ ਰੱਖਿਆ ਹੁੰਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਸਾਫ਼ ਸੁਥਰੇ ਕਮੈਂਟਾਂ ਦਾ ਸਾਨੂੰ ਬਹੁਤ ਤਹਿ ਦਿਲੋਂ ਇੰਤਜ਼ਾਰ ਰਹੇਗਾ। ਜਦੋਂ ਕਈ ਸਾਥੀ ਜਿਹੜੇ ਹੈ ਵਧੀਆ ਕਮੈਂਟ ਕਰਦੇ ਹਨ, ਬਹੁਤ ਚੰਗਾ ਲੱਗਦਾ ਹੈ, ਲੇਕਿਨ ਹਾਂ, ਮਾੜੇ ਕਮੈਂਟ ਵਾਲਿਆਂ ਦਾ ਵੀ ਆਪਾਂ ਕੁਝ ਨਹੀਂ ਕਰ ਸਕਦੇ, ਸਾਰੇ ਪਾਸੇ ਆ ਜਾਂਦੇ ਹਨ ਅਤੇ ਜੋ ਵੀ ਚਲੋ ਹੈ ਠੀਕ ਹੈ, ਰੱਬ ਦੀ ਮਿਹਰ ਹੈ। ਹਾਂਜੀ ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।